ਮਾਮੀ ਵੀ ਨੱਚਦੀ ਤੇ ਮਾਮਾ ਵੀ ਨੱਚਦਾ, ਮਾਮੀ ਵੀ ਨੱਚਦੀ ਤੇ ਮਾਮਾ ਵੀ ਨੱਚਦਾ, ਮਾਮੀ ਵੀ ਨੱਚਦੀ ਤੇ ਮਾਮਾ ਵੀ ਨੱਚਦਾ।
ਹਾਂਜੀ, ਅੱਜ ਨਾਨਕਾ ਪਰਿਵਾਰ 'ਚ ਬਹੁਤ ਖੁਸ਼ੀ ਦੀ ਲਹਿਰ ਹੈ, ਕਿਉਂਕਿ ਅੱਜ ਸਾਡੇ ਮੇਰੇ ਬ੍ਰਦਰ, ਭੂਆ ਜੀ ਦੇ ਬੇਟੇ, ਇਸ ਘਰ ਦੇ ਭਾਣਜੇ, ਦੋਹਤੇ, ਤੁਸੀਂ ਕੁਛ ਮਰਜ਼ੀ ਦਰਜਾ ਦੇ ਲਓ, ਬਟ ਉਹ ਮਾਛੀਵਾੜੇ ਸ਼ਹਿਰ ਲਈ ਵੀ ਬਹੁਤ ਵੱਡੀ ਤੇ ਗਰਵ ਦੀ ਗੱਲ ਹੈ ਕਿ ਅੱਜ ਇਸ ਸ਼ਹਿਰ ਦਾ ਦੋਹਤਾ ਮਿਨਿਸਟਰੀ ਦੇ ਵਿੱਚ ਪਹੁੰਚੇ ਨੇ ਜੀ। ਦੇਖੋ, ਮੋਦੀ ਜੀ ਨੇ ਬਹੁਤ ਵੱਡਾ ਕੰਮ ਕੀਤਾ ਕਿ ਉਹਨਾਂ ਨੇ ਉਹਨਾਂ ਨੂੰ ਇਸ ਕਾਬਿਲ ਸਮਝਿਆ ਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਕਿੰਨਾ ਵੱਡੇ ਪੱਧਰ ਤੇ ਜਾ ਕੇ ਕੰਮ ਕਰ ਸਕਦੇ ਨੇ। ਇਸ ਕਰਕੇ ਅੱਜ ਅਸੀਂ ਪੂਰੇ ਜਸ਼ਨ ਦੇ ਵਿੱਚ, ਆ ਗਿਆ ਬਿੱਟੂ ਐਂਡ ਛਾ ਗਿਆ ਬਿੱਟੂ। Thank you so much ਜੀ, ਤੁਹਾਡੇ ਲਈ ਸਾਰਿਆਂ ਲਈ ਬਹੁਤ ਵਧਾਈ।
ਸਾਡੇ ਭਾਣਜੇ ਨੂੰ ਮੰਤਰੀ ਬਣਾਇਆ, ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਅਸੀਂ ਨੱਚ ਟੱਪ ਕੇ ਖੁਸ਼ੀ ਮਨਾਈ, ਲੱਡੂ ਵੰਡੇ। ਅਸੀਂ ਸਾਰੇ ਬਹੁਤ ਖੁਸ਼ ਹਾਂ ਕਿ ਉਹਨੂੰ ਮਿਹਨਤ ਉਹਦੀ ਉਹਨੂੰ ਪੱਲੇ ਮਿਲੀ। ਅਸੀਂ ਬਹੁਤ ਹੀ ਧੰਨਵਾਦੀ ਹਾਂ ਮੋਦੀ ਸਾਹਿਬ ਜੀ ਦੇ, ਜਿਨ੍ਹਾਂ ਨੇ ਉਹਨਾਂ ਨੂੰ ਮੰਤਰੀ ਬਣਾਇਆ। ਅਸੀਂ ਬਹੁਤ ਖੁਸ਼ ਹਾਂ।
ਬਹੁਤ ਖੁਸ਼ੀ ਦਾ ਮਾਹੌਲ ਆ, ਕਿਉਂਕਿ ਜੋ ਪਿਛਲੇ 4-5 ਦਿਨਾਂ ਤੋਂ ਗੱਲ ਚੱਲ ਰਹੀ ਸੀ ਵੀ ਸ਼ਾਇਦ ਪਤਾ ਨਹੀਂ ਹੁਣ ਕੀ ਹੋਊਗਾ, ਪਰ ਅੱਜ ਮੋਦੀ ਸਾਹਿਬ ਨੇ ਔਰ ਬੀਜੇਪੀ ਸਰਕਾਰ ਨੇ ਉਹਨਾਂ ਨੂੰ ਮਿਨਿਸਟਰ ਬਣਾ ਕੇ ਦੁਬਾਰਾ ਲਾਈਨ 'ਤੇ ਚੜ੍ਹਾ ਦਿੱਤਾ ਹੈ। ਇਹ ਸ਼ਾਇਦ ਤੁਹਾਨੂੰ ਯਾਦ ਹੋਊਗਾ ਕਿ 1985 'ਚ ਵੀ ਜਦੋਂ ਸਰਦਾਰ ਬੇਅੰਤ ਸਿੰਘ ਹੁਣੀ ਇਲੈਕਸ਼ਨ ਹਾਰ ਗਏ ਸੀਗੇ, ਉਹ ਰਾਜੀਵ ਗਾਂਧੀ ਉਹਨਾਂ ਨੇ ਪ੍ਰਧਾਨ ਬਣਾ ਕੇ ਸਰਦਾਰ ਬੇਅੰਤ ਸਿੰਘ ਨੂੰ ਦੁਬਾਰਾ ਪਟੜੀ 'ਤੇ ਲਿਆਂਦਾ ਸੀ।
Sona JS.
ਉਸੇ ਤਰ੍ਹਾਂ ਸਰਦਾਰ ਬੇਅੰਤ ਸਿੰਘ ਨੇ ਚਾਰ ਪੰਜ ਪੂਰਨਿਆਂ ਦੇ ਚੱਲਦੇ ਹੋਏ ਬਿੱਟੂ ਜੀ ਅੱਜ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਚਰਨ ਕਦਮ ਚੱਲਦੇ ਪੂਰੇ ਕਰਨਗੇ।
ਤੁਸੀਂ ਚੋਣ ਗਏ ਤੁਹਾਡੇ ਪੂਰੇ ਪਿੰਡਾਂ 'ਚ ਕੀ ਹਾਰ ਦਾ ਕੀ ਕਾਰਨ ਬਣੇ ਨੇ?
ਨਹੀਂ, ਦੇਖੋ, ਉਹ ਤਾਂ ਕਈ ਸਟੈਪ ਸੀਗੇ। ਪਹਿਲਾਂ ਜਾਂਦੇ ਸੀ ਤਾਂ ਲੋਕੀ ਬੜੇ ਮਾਯੂਸ ਸੀ, ਕਿਉਂਕਿ ਅਸੀਂ ਜਾਣਾ ਤਾਂ ਕਾਂਗਰਸੀ ਪਰਿਵਾਰਾਂ ਦੇ ਵਿੱਚ ਸੀਗਾ, ਤਾਂ ਉਹ ਪਹਿਲਾਂ ਗਏ, ਦੂਈ ਵਾਰ ਗਏ, ਤੀਹ ਵਾਰ ਗਏ, ਪਰ ਹੌਲੀ ਹੌਲੀ ਲੋਕੀ ਮੋਲਡ ਹੁੰਦੇ ਗਏ। ਔਰ ਸਾਨੂੰ ਪੂਰਾ ਗਿੱਲ ਹਲਕੇ ਦੇ ਵਿੱਚ ਮੈਂ ਕਾਫੀ ਕੰਮ ਕੀਤਾ, ਸਾਨੂੰ ਪੂਰਨ ਸਮਰਥਕ ਉੱਥੇ ਮਿਲਿਆ। ਅਸੀਂ 30,000 ਪਲੱਸ ਵੋਟਾਂ ਉੱਥੋਂ ਲੈ ਕੇ ਬੀਜੇਪੀ ਝੋਲੀ 'ਚ ਪਾਈਆਂ ਨੇ।
ਤੁਸੀਂ ਵੀ ਉਹਨਾਂ ਨੂੰ ਗਾਈਡ ਕਰਦੇ ਰਹਿੰਦੇ ਹੋ ਹਮੇਸ਼ਾ ਸਿਆਸਤ ਦੇ ਵਿੱਚ, ਹੁਣ ਕੀ ਗਾਈਡ ਕਰੋਗੇ ਪੰਜਾਬ ਦੀ ਸਿਆਸਤ ਲਈ ਵੀ ਪੰਜਾਬ ਲਈ ਕੀ ਲੈ ਕੇ ਆਉਣਾ?
ਦੇਖੋ, ਇੱਕ ਡਾਊਨਫਾਲ ਤੋਂ ਬਾਅਦ ਦੁਬਾਰਾ ਆਪਾਂ ਲਾਈਨ 'ਤੇ ਚੜ੍ਹੇ ਹਾਂ, ਪਰ ਮੈਂ ਇਹੀ ਚਾਹਾਂਗਾ ਕਿ ਜੋ ਕਮੀਆਂ ਪੇਸ਼ੀਆਂ ਪਿਛਲੇ ਸਮੇਂ 'ਚ ਰਹਿ ਗਈਆਂ, ਉਹਨਾਂ ਨੂੰ ਆਪਾਂ ਦੂਰ ਕਰਦੇ ਹੋਏ ਨਵੀਂ ਲਾਈਨ 'ਤੇ ਨਵੇਂ ਸਿਰਿਓਂ ਨਵਾਂ ਕੰਮ ਸ਼ੁਰੂ ਕਰੀਏ।
ਬਹੁਤ ਖੁਸ਼ੀ ਦਾ ਮਾਹੌਲ ਆ ਜੀ।
ਸਾਡੇ ਵਾਸਤੇ ਨਹੀਂ, ਸਾਰੇ ਪੰਜਾਬ ਵਾਸਤੇ ਹੀ ਬੜੀ ਦਾ ਖੁਸ਼ੀ ਦਾ ਮਾਹੌਲ ਆ, ਕਿਉਂਕਿ BJP ਨੇ ਉਹਨਾਂ ਨੇ ਜੁਆਇਨ ਕੀਤਾ ਸੀਗਾ ਔਰ ਉਹਦੇ 'ਚ ਇੰਝ ਲੱਗਦਾ ਸੀ ਵੀ ਬੜਾ ਇਹਨਾਂ ਨੇ ਗਲਤ ਸਟੈਪ ਚੱਕ ਲਿਆ, ਲੇਕਿਨ ਮੋਦੀ ਜੀ ਨੇ, ਪ੍ਰਧਾਨ ਮੰਤਰੀ ਜੀ ਨੇ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਉਹਨਾਂ ਨੂੰ ਮੰਤਰੀ ਮੰਡਲ ਦੇ ਆਪਣੇ 'ਚ ਸ਼ਾਮਿਲ ਕੀਤਾ ਔਰ ਇਹ ਕਰਨ ਨਾਲ ਅੱਜ ਬਹੁਤ ਬੜਾ ਉਤਸ਼ਾਹ ਪੰਜਾਬ ਦੇ ਵਿੱਚ।
ਪੰਜਾਬ ਲਈ ਕੀ ਯੋਜਨਾ ਉਹਨਾਂ ਦੇ ਕੁਝ ਧਿਆਨ 'ਚ ਹੈ ਤੁਹਾਡੇ, ਉਹਨਾਂ ਦੇ ਬਿੱਟੂ ਜੀ ਦੇ ਕੀ ਸੁਪਨੇ ਨੇ ਪੰਜਾਬ 'ਚ ਲਿਆਉਣ ਲਈ?
ਦੇਖੋ, ਇਹ ਤਾਂ ਅੱਜ ਸਟੇਟ ਆ ਜਿਹੜੀ ਆਪਣੀ ਲਾਅ ਐਂਡ ਆਰਡਰ ਕੰਨੀਓਂ ਡਿਸਟਰਬ ਆ, ਹੋਰ ਸਾਰਾ ਹਾਲਾਤ ਨਸ਼ੇ ਕੰਨੀਓਂ ਡਿਸਟਰਬ ਆ। ਉਹ ਵਾਕਿਆ 'ਚ ਵਾਅਦਾ ਸਰ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦਾ ਪੋਤਾ ਔਰ ਉਹਨਾਂ ਨੇ ਕੰਮ ਕਰੇ ਹੋਏ ਨੇ ਔਰ ਉਹਨਾਂ ਦੀ ਪੂਰੀ ਮਨ ਦੀ ਇੱਛਾ ਕਿ ਮੈਂ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਲਾਅ ਐਂਡ ਆਰਡਰ ਔਰ ਨਸ਼ੇ ਦੇ ਪ੍ਰਤੀ ਦਿੱਲੀ ਸਰਕਾਰ ਦੇ ਨਾਲ ਰਲ ਕੇ ਇਸ 'ਤੇ ਨੱਥ ਪਾਵਾਂਗਾ।